Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚੋਂ ਬਣੇ ਹੋਣੇ ਆ ਤੇ ਹੁਣੇ ਹੀ ਬਾਈ ਸਿਮਰਨ ਹੁੰਦਲ ਪਤਾ ਲੈ ਕੇ ਆਏ ਨੇ ਮਨਕੀਰਤ ਵੀਰ ਦੀ, ਸੱਜੀ ਬਾਂਹ ਕਹੇ ਜਾਂਦੇ ਨੇ, ਤੇ Rajvir Jawanda ਵੀਰ ਦਾ ਪਤਾ ਲੈ ਕੇ ਆਏ ਨੇ। ਕਿਹੋ ਜਿਹੇ ਹਾਲਾਤ ਨੇ ਵੀਰ ਦੇ, ਸਥਿਤੀ ਦੇ ਕਿਵੇਂ ਦੀ ਆ, ਸਾਰੀ ਜਾਣਕਾਰੀ ਲੈਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਹੁਣ ਕਿਹੋ ਜਿਹੀ ਸਥਿਤੀ ਹੈ ਬਾਈ ਅੰਦਰ ਤੁਸੀਂ?
ਵੀਰੇ ਹੁਣ ਤਾਂ ਕਹਿੰਦੇ ਵੀ ਇੰਪਰੂਵਮੈਂਟ ਹੈ, ਵੀ ਅੱਗੇ ਨਾਲੋਂ ਸਿਹਤ 'ਚ ਬਹੁਤ ਫਰਕ ਹੈ।
ਠੀਕ ਹੈ
ਬਾਕੀ ਮਹਾਰਾਜ ਦੀ ਮਿਹਰ ਹੈ ਜੀ, ਹੁਣ ਹੋਊਗੇ ਸਾਰਾ ਪੂਰਾ ਕਹਾਣੀ, ਪੂਰਾ ਪੰਜਾਬ ਅਰਦਾਸਾਂ ਕਰਨ ਲੱਗਿਆ ਹੋਇਆ ਵੀ ਹੁਣ ਤਾਂ ਵੀ ਹੁਣ ਵਾਹਿਗੁਰੂ ਨੂੰ ਵੀ ਚਲੋ ਮਹਾਰਾਜ ਮੂਹਰੇ ਸਾਰਾ ਪੰਜਾਬ ਕਿਆ ਪੂਰੇ ਇੰਡੀਆ ਜਿਹੜੇ ਪੰਜਾਬੀ ਸੁਣਦੇ ਆ ਵੀਰੇ ਨੂੰ, ਕਿਉਂਕਿ ਯਾਰ ਵੀ ਇਹ ਬੰਦਾ ਵੀ ਬਹੁਤ ਜ਼ਿਆਦਾ ਕੋਈ ਕੰਟਰੋਵਰਸੀ ਨਹੀਂ ਕਦੇ ਅੱਜ ਤੱਕ ਕੁਛ ਨਹੀਂ ਯਾਰ, ਵੀ ਇੱਕ ਅਲੱਗ ਲਾਈਨ ਤੇ ਤੁਰਨੇ ਵਾਲੇ ਬੰਦੇ ਆ ਵੀਰੇ। ਇਹ ਹੋ ਗਿਆ ਬਾਈ ਰਣਜੀਤ ਬਾਵਾ ਹੋ ਗਿਆ, ਸਾਰੇ ਯਾਰ ਵੀ ਇਹ ਚੀਜ਼ਾਂ ਤੋਂ ਦੂਰ ਹੈ, ਤਾਂ ਸਾਫ ਸੁਥਰੀ ਆਪਣੀ ਗਾਇਕੀ ਕਰਦੇ ਆ, ਵਧੀਆ ਬੰਦਾ ਇੱਕ ਨੰਬਰ।
ਹੂੰ
ਮੈਂ ਪਿੱਛੇ ਜੇ ਮੈਂ ਆਪਣਾ ਲੋਹੜੀ ਦਾ ਪ੍ਰੋਗਰਾਮ ਕਰਿਆ ਬੇਟੀ ਦਾ, ਮੇਰੇ ਕੋਲ ਉੱਥੇ ਮੈਂ ਕਹਿੰਦਾ ਵੀ ਪਰਫਾਰਮੈਂਸ ਚਲੋ ਵੀਰੇ ਦਾ ਕਰਿਆ ਹੋਇਆ ਸੀਗਾ ਉੱਥੇ, ਬਹੁਤ ਵਧੀਆ।
ਜੀ ਜੀ
ਮੇਰੇ ਨਾਲ ਵੈਸੇ ਵੀ ਚਲੋ ਮੇਰੇ ਪਿੰਡ ਰਹਿੰਦਾ ਸੀਗੇ ਪਹਿਲਾਂ ਚੱਪਰ ਜਿਹੜੀ, ਚਲੋ ਲੰਘਦੇ ਵੜਦੇ ਇਕੱਠੇ ਹੋਈ ਜਾਣਾ, ਵਧੀਆ ਸੁਭਾਅ ਦੇ ਮਾਲਕ ਆ।
ਠੀਕ ਹੈ।
ਬਾਕੀ ਬਈ ਸਾਰੇ ਅਰਦਾਸਾਂ ਕਰਨ ਲੱਗੇ ਹੋਏ ਆ।
ਅੱਛਾ, ਇੱਕ ਗੱਲ ਬਈ ਹੋਰ ਆ, ਜਦੋਂ ਅਫਸਰ ਇਸ ਤਰ੍ਹਾਂ ਦਾ ਮੌਕਾ ਆਇਆ ਹੁਣ ਦੁੱਖ ਭਰਿਆ, ਤਾਂ ਕਲਾਕਾਰਾਂ ਨੇ ਬਹੁਤ ਯੂਨਿਟੀ ਦਿਖਾਈ ਆ, ਸਾਰੇ ਉਸੇ ਦਿਨ ਹੀ ਪਹੁੰਚ ਗਏ।
ਵੀਰੇ ਕਲਾਕਾਰ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਲਾਕਾਰ ਤਾਂ ਐਤਕੀ ਮਤਲਬ ਕਿ ਸਵਾਦ ਹੀ ਲਿਆਤਾ ਕਲਾਕਾਰਾਂ ਨੇ, ਹੜ੍ਹ ਵਾਲੇ ਕੰਮਾਂ 'ਚ ਵੀ ਸਵਾਦ ਲਿਆਤਾ, ਠੋਕ ਕੇ ਖੜੇ ਆ। ਰੇਸ਼ਮ ਅਨਮੋਲ ਉੱਥੇ ਬਾਈ ਡੀਜ਼ਲ ਦੀ ਸੇਵਾ, ਚਲੋ ਅਸੀਂ 5 ਦਿਨ ਲਾਉਂਦੇ, ਅਸੀਂ ਆ ਜਾਂਦੇ। ਕਈ ਕਲਾਕਾਰ ਤਾਂ ਇਹੋ ਜਿਹੇ ਬਾਈ ਨਿੱਕੂ ਹੋ ਗਿਆ, ਸਾਰੇ ਉੱਥੇ ਪੱਕੇ ਹੀ ਬੈਠੇ ਆ। ਮਨਕਿਰਤ ਵੀ ਰਾਹ ਸੀ, ਸਾਰੇ ਮਤਲਬ ਜੋ ਕਲਾਕਾਰਾਂ ਨੇ ਸਵਾਦ ਲਿਆਤਾ ਐਤਕੀ ਵੀ ਇੱਕ ਲੱਗੇ ਮਿਸਾਲ ਪੈਦਾ ਕਰਤੀ ਕਹਾਣੀ। ਉਹ ਕਿਹੜੀ ਹੁੰਦੀ ਨੀ ਚਿੜੀ ਵਾਲੀ ਗੱਲ ਆ ਜਾਂਦੀ। ਕੱਲ ਕੋਈ ਭਰਾ ਅਫਸਰ ਆਪਣਾ ਉਹ ਸੁਣਾਉਂਦਾ ਸੀ, ਕਹਿੰਦਾ ਯਾਰ ਸਿਮਰਨ ਐਤਕੀ ਵਧੀਆ ਕੰਮ ਕੀਤਾ, ਕਹਿੰਦਾ ਕਹਾਣੀ ਵੀ ਚਿੜੀ ਚੁੰਝੋਂ ਲੈ ਜਾਂਦੀ ਆ ਵੀ ਪਾਣੀ ਗੱਲ ਵੀ ਮੈਂ ਵੀ ਹਾਂ ਅੱਗ ਬੁਝਾਉਣੇ ਵਾਲਿਆਂ ਚ ਨਾ ਉਹ ਕੰਮ ਹੈ।
ਅੱਗ ਯੋਗਦਾਨ ਪਾਈਏ,
ਬਾਕੀ ਉਰੇ ਵੀ ਚਲੋ ਵੀਰੇ ਬਾਈ ਜਵੰਦੇ ਦਾ ਚਲੋ ਹੋ ਗਿਆ, ਉਰੇ ਵੀ ਹੁਣ ਦੇਖੋ ਸਾਰੀ ਇੰਡਸਟਰੀ ਹਾਂ ਏਕੇ ਦਾ ਸਬੂਤ ਦਿੱਤਾ ਬਾਈ।
ਇੱਕ ਇਹਦਾ ਸਬੂਤ ਦੇ ਜਿਹੜੇ ਕਹਿੰਦੇ ਜੀ ਇਕੱਠੇ ਨਹੀਂ ਹੁੰਦੇ, ਮੈਨੂੰ ਲੱਗਦੀ ਮਾਨ ਸੀਐਮ ਤੋਂ ਲੈ ਕੇ ਕੋਈ ਕਲਾਕਾਰ ਨਹੀਂ ਗਿਆ।
ਨਾ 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 ਵੀਰੇ ਹੁਣ ਨਾ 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 ਬਾਈ, ਸੀਐਮ ਪਹਿਲੀ ਗੱਲ ਮੈਂ ਕੱਲ ਬੰਗਲਾ ਮੁਖੀ ਗਿਆ ਹੋਇਆ ਸੀ ਮੱਥਾ ਟੇਕਣ ਕੱਲ, ਉੱਥੇ ਮੈਂ ਦੇਖਿਆ ਸੀਐਮ ਸਾਹਿਬ ਆਏ, ਫੋਨ ਤੇ ਚੱਲਦਾ ਸੀ ਲਾਈਵ, ਬਹੁਤ ਵਧੀਆ ਗੱਲ ਲੱਗੀ। ਸੀਐਮ ਸਾਹਿਬ ਬਾਈ ਝੋਟਾ ਬੰਦਾ, ਚਲੋ ਵੀ ਕਹਾਣੀ ਵੀ ਇੱਕ ਤਰ੍ਹਾਂ ਦਾ ਵੀ ਉਹਨਾਂ ਵੀ ਆਪਣੀ ਵੀ ਦਰਿਆ ਦਿਲੀ ਦਿਖਾਈ ਵੀ ਜਿਹੜਾ ਉਰੇ ਪਹੁੰਚੇ ਆ ਵੀ ਪਤਾ ਲੈਣ ਪਹੁੰਚੇ ਆ ਬਾਈ।
ਬਿਲਕੁਲ।
ਨਹੀਂ ਉਹਨੂੰ ਵੀ ਪੰਜਾਬ 'ਚ ਸੀਐਮ ਸਾਹਿਬ ਨੂੰ ਬਹੁਤ ਕੰਮ ਹੈ, ਇਕੱਲਾ ਵੀ ਉਹ ਹੈ ਵੀ ਭੱਜ ਨੱਠ ਬਹੁਤ ਰਹਿੰਦੀ ਹੈ, ਸਮੇਂ ਚੋਂ ਕੱਢ ਕੇ ਭਰਾ ਦਾ ਹਾਲ ਚਾਲ।
ਬਾਈ ਆਖਰੀ ਸਵਾਲ ਆ, ਮਨਕੀਰਤ ਬਾਈ ਨੇ ਜਿੱਦੇ ਪਹੁੰਚੇ ਉਹਨਾਂ ਨੇ ਕਿਹਾ ਵੀ ਬਸ ਅਰਦਾਸਾਂ ਕਰੋ, ਦੁਆਵਾਂ ਕਰੋ, ਤਾਂ ਤੁਸੀਂ ਬਾਈ ਨਾਲ ਵੀ ਗੱਲ ਹੋਈ ਹੋਣੀ ਆ, ਬਾਈ ਕਿੰਨੇ ਕੁ ਚਿੰਤਤ ਨੇ?
ਵੀਰੇ ਉਹ ਨਾ ਇਮੋਸ਼ਨਲ ਹੈ ਬਹੁਤ ਭਰਾ ਸਾਡਾ, ਉਹਦਾ ਜੇ ਕੋਈ ਗੱਲ ਹੁੰਦੀ ਨਾ ਉਹਦੇ ਵੀ ਬਰੋ ਕਰਨਾ ਪੈਂਦਾ, ਉਹ ਤਾਂ ਅੱਖਾਂ 'ਚ ਪਾਣੀ ਆ ਜਾਂਦਾ। ਜਦੇ ਕੱਲ ਪਰਸੋਂ ਜਦੋਂ ਆਹ ਗੱਲ ਹੋਈ, ਉਹਨਾਂ ਉਹਦੇ ਦਿਮਾਗ ਥੋੜਾ ਜਿਹਾ ਇਮੋਸ਼ਨਲ ਜ਼ਿਆਦਾ, ਉਹ ਜਦੋਂ ਕੋਈ ਗੱਲ ਹੁੰਦੀ ਨਾ ਉਹਨੂੰ, ਜਿੱਦਾਂ ਮੇਰਾ ਵੀ ਸੁਭਾਅ ਉਦਾਂ ਦਾ ਹੀ ਹੈ, ਸਾਨੂੰ ਤਾਂ ਬੱਚੇ ਦਿਖਣ ਲੱਗ ਜਾਂਦੇ, ਉਹ ਯਾਰ ਉਹਦੇ ਛੋਟੇ ਛੋਟੇ ਬੱਚੇ ਆ, ਵਾਈਫ ਹੈ, ਐ ਹੈ, ਕਿਆ ਹੋਊਗਾ ਵੀ ਰੱਬ ਨਾ ਕਹੇ ਕੋਈ ਗੱਲ ਹੋਊਗੀ।
ਜਜ਼ਬਾਤੀ ਹੈ
ਮਤਲਬ ਉਹਦਾ ਬਹੁਤ ਜਜ਼ਬਾਤੀ, ਅੱਗੇ ਦੀ ਬਹੁਤ ਸੋਚਦਾ, ਟੈਨਸ਼ਨ ਹੋ ਗਈ। ਜਦੋਂ ਉਰੇ ਆਇਆ ਉਦੋਂ ਵੀ ਮੈਨੂੰ ਫੋਨ ਆਇਆ, ਕਹਿੰਦਾ ਯਾਰ ਸਿਮਰਨ ਮੇਤੇ ਨਹੀਂ ਦੇਖ ਹੁੰਦਾ, ਮੈਂ ਤਾਂ ਥੋੜਾ ਚਿਰੇ ਖੜਿਆ, ਕਹਿੰਦਾ ਮੈਂ ਤਾਂ ਨਿਕਲ ਚੱਲਿਆ, ਸਗੋਂ ਮੈਂ ਉਦਣ ਆਉਣਾ ਸੀ, ਮੈਂ ਲੇਟ ਹੋ ਗਿਆ।
ਜੀ।
ਕਹਿੰਦਾ ਸਿਮਰਨ ਤੂੰ ਰਹਿਣ ਦੇ, ਤੂੰ ਆਪਾਂ ਘਰੇ ਆ ਜਾ। ਕਹਿੰਦਾ ਮੇਤੇ ਖੜ ਨਹੀਂ ਹੁੰਦਾ ਯਾਰ, ਮੇਰਾ ਦਿਲ ਨਹੀਂ ਹੈ ਵੀ ਮੇਰਾ ਮੈਨੂੰ ਵੀ, ਕਹਿੰਦਾ ਮੇਰਾ ਤਾਂ ਉਰੇ ਰੋਣਾ ਆ ਜਾਣਾ, ਕਹਿੰਦਾ ਮੇਰੇ ਤੇ ਨਹੀਂ ਦੇਖ ਹੁੰਦਾ। ਕਹਿੰਦਾ ਚਲੋ ਮਹਾਰਾਜ, ਕੱਲ ਜਦੋਂ ਚਲੋ ਗੱਲ ਹੋਈ ਮੈਨੂੰ, ਮੈਂ ਦੁਪਹਿਰ ਨੂੰ ਫੋਨ ਕਰਿਆ ਵੀ ਵੀਰੇ ਪੁੱਛਿਆ, ਚਲੋ ਉਹਦੀ ਡਾਕਟਰਾਂ ਨਾਲ ਗੱਲ ਹੋ ਰਹੀ ਸੀ ਮਨੀ ਦੀ। ਮਨੀ ਕਹਿੰਦਾ ਮੇਰੀ ਡਾਕਟਰਾਂ ਨਾਲ ਗੱਲ ਹੋਈ ਹੈ ਸਿਮਰਨ ਵੀ ਠੀਕ ਹੈ, ਇੰਪਰੂਵਮੈਂਟ ਅੱਗੇ ਨਾਲੋਂ ਵੀ ਫਰਕ ਪੈ ਰਿਹਾ। ਮੈਂ ਚਲੋ ਮਹਾਰਾਜ ਨੇ ਯਾਰ ਬਹੁਤ ਵਧੀਆ। ਪਤਾ ਗੱਲ ਕੀ ਹੈ ਯਾਰ, ਆਪਾਂ ਤਾਂ ਇੱਕ ਅਰਦਾਸ ਕਰਦੇ ਹਾਂ ਸਾਰੇ ਆਪਣੇ ਨਿਆਣਿਆਂ ਕੋਲ ਰਹਿਣ, ਬੱਚਿਆਂ ਕੋਲ ਰਹਿਣ ਯਾਰ, ਵੀ ਬਹੁਤ ਔਖਾ ਹਰੇਕ ਆਪਣਾ ਸਿਸਟਮ ਸੈੱਟ ਕਰਦਾ, ਹਰੇਕ ਨੇ ਬਹੁਤ ਮਿਹਨਤਾਂ ਕਰਕੇ ਉਰੇ ਤੱਕ ਪਹੁੰਚੇ ਆ।
ਮੈਨੂੰ ਲੱਗਦੀ ਬਾਈ ਜਿੰਨੇ ਸਭ ਤੋਂ ਵੱਧ ਕਹਿ ਸਕਦੇ ਆ ਵੀ ਸਾਈ ਜਿਹੜੀ ਹੁੰਦੀ ਆ ਐਡਵਾਂਸ ਬਾਈ ਕੋਲੇ ਹੁੰਦੀ ਆ, ਮੈਨੂੰ ਲੱਗਦੀ 2026 27 ਤੱਕ ਦੇ ਖਾੜੇ ਬੁੱਕ ਹੁੰਦੇ।
ਹਾਂ ਹਾਂ ਹਾਂ, ਉਹ ਤਾਂ ਹੈ ਹੀ ਆ ਵੀਰੇ, ਹਿੱਕ ਦੇ ਜ਼ੋਰ ਨਾਲ ਗਾਣੇ ਵਾਲੇ ਬੰਦੇ ਆ ਯਾਰ।
ਹੂੰ ਹੂੰ
ਸਾਡਾ ਮਨੀ ਹੋ ਗਿਆ, ਰਣਜੀਤ ਬਾਵਾ ਹੋ ਗਿਆ, ਇਹ ਹੋ ਗਿਆ, ਆਪਣਾ ਜਵੰਦਾ ਹੋ ਗਿਆ, ਇਹ ਹਿੱਕ ਦੇ ਜ਼ੋਰ ਨਾਲ ਗਾਣੇ ਵੀਰੇ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ।
ਹੂੰ ਪਿਆਰ।
ਹਾਂ, ਓਕੇ ਹੈ, ਪਿਆਰ ਹੈ ਵੀ ਹੈ, ਬਾਕੀ ਲੋਕ ਲਾਈਕ ਵੀ ਕਰਦੇ ਆ। ਹਾਂ ਜੀ ਹਾਂ, Thank you.
ਧੰਨਵਾਦ ਬਾਈ। ਸੋ ਇਹ ਸਨ ਵੀਰਾ ਸਿਮਰਨ ਹੁੰਦਲ। ਤਾਂ ਲਗਾਤਾਰ ਸਾਰੇ ਕਲਾਕਾਰ ਚਿੰਤਤ ਨੇ, ਤਾਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ Mankirt Aulakh ਤੇ ਹੋਰ ਵੀ ਜਿੰਨੇ ਕਲਾਕਾਰ ਨੇ ਦੁਆਵਾਂ ਕਰ ਰਹੇ ਨੇ, ਵੱਖ-ਵੱਖ ਇੰਡਸਟਰੀ ਦੇ ਵਿੱਚੋਂ ਵੀ ਦੁਆਵਾਂ ਆ ਰਹੀਆਂ ਨੇ, ਹਰ ਇੱਕ ਵਿਅਕਤੀ ਦੁਆਵਾਂ ਕਰ ਰਿਹਾ।